ਅੱਜ ਪੱਠੇ ਤੂੰ ਪਾਏਗਾ?
ਆਹੋ, ਮੈਂ ਹੀ ਪਾਵਾਂਗਾ।
ਚੱਲ ਪਾ, ਮੈਂ ਤੇਰੀ ਵੀਡੀਓ ਬਣਾਉਣਾ, ਕੱਲ ਤੂੰ ਮੇਰੀ ਵੀਡੀਓ ਬਣਾਉਣੀ।
ਬਣਾ ਵੀਡੀਓ।
ਥੋੜੇ ਜਿਹੇ ਹੋਰ ਝਾੜ ਲਾ।
ਆਹੋ। ਤਿੰਨ ਪਾਣੇ। ਆਓ ਸਾਹਮਣੇ। ਚੱਲ। ਬਸ ਬਣਾ ਬਣਾ, ਮੇਰੇ ਲਈ ਕਰ। ਹਾਂ ਬਈ, ਕੀ ਕਰ ਰਹੇ ਹੋ? ਹੈਂ? ਹਵਾ ਚੱਲਦੀ ਪਈ ਏ, ਬਾਰਿਸ਼ ਹੋਈ ਏ। ਅੱਛਾ, ਸਕੂਨ ਕਰ ਜੋ ਤੁਸੀਂ ਨਹੀਂ ਕਰਦਾ ਸਕੂਨ ਕਿਉਂ? ਤੇ ਜਾਓ ਖੇਡੋ। ਜਨਾਬ, ਬਾਲ ਜਿਹੜੇ ਨਾ ਫੁੱਲ ਇੰਜੋਏ ਕਰ ਰਹੇ ਮੌਸਮ ਹੈਂ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਆ ਜੀ ਅੱਜ ਦੇ ਨਵੇਂ ਵਲੋਗ 'ਚ, ਅੱਜ ਦੀ ਨਵੀਂ ਵੀਡੀਓ 'ਚ। ਅੱਜ ਦੀ ਜਿਹੜੀ ਆਪਣੀ ਰੂਟੀਨ ਹੋ ਗਈ, ਉਹ ਤੁਹਾਡੇ ਨਾਲ ਸਾਂਝੀ ਕਰ ਗਏ ਤੇ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ। ਅੱਜ ਪੱਠੇ ਤੂੰ ਪਾਏਗਾ?
ਆਹੋ, ਮੈਂ ਹੀ ਪਾਵਾਂਗਾ।
ਚੱਲ ਪਾ, ਮੈਂ ਤੇਰੀ ਵੀਡੀਓ ਬਣਾਉਣਾ, ਕੱਲ ਤੂੰ ਮੇਰੀ ਵੀਡੀਓ ਬਣਾਉਣੀ।
ਬਣਾ ਵੀਡੀਓ।
ਥੋੜੇ ਜਿਹੇ ਹੋਰ ਝਾੜ ਲਾ।
ਆਹੋ।
ਮੈਂ ਸਿਰ ਪੀੜਾ ਉਹ ਆਂਦਾ, ਇਹਨੂੰ ਮੁੜ ਕੀ ਪਤਾ ਚੜ ਜਾਵੇ।
ਦਸ ਪੀਸ ਦੇ ਕੇ
ਇਹ ਉਹ ਮੇਰੇ ਨਾਲ ਨਾ ਹਰਤ ਲੱਥਾ ਹੋਇਆ, ਤਾਰ ਇੱਕ ਲੱਥੀ ਹੋਈ ਆ ਜਿਹੜੀ ਥੱਲੇ ਨਹੀਂ ਹੁੰਦੀ ਆ ਖੱਟੇ ਰੰਗ ਦੀ।
ਹਾਂ।
ਉਹ ਤਾਰ ਆ।
ਤਿੰਨ ਪਾਣੇ। ਆਓ ਸਾਹਮਣੇ। ਚੱਲ। ਬਸ ਬਣਾ ਬਣਾ, ਮੇਰੇ ਲਈ ਕਰ। ਨਹੀਂ ਬਣੀ ਹੋਈ।
ਨੂਰ।
ਚੱਲ।
ਲਓ ਜੀ, ਪੱਠੇ ਪਾ ਲੈਣੇ ਤੇ ਹੁਣ ਇਹ ਖਾਣਗੀਆਂ ਯਾਰਾ ਕੋਈ ਘੰਟਾ ਡੇਢ, ਫਿਰ ਆਪਾਂ ਨਾ ਲਾਉਂਦੇ ਆ ਚਵਾਈ। ਹਲੇ ਮਾਲ ਚਰਨ ਗਿਆ ਆਪਣਾ, ਪੱਠੇ ਪਾ ਕੇ ਹੋ ਗਏ ਵਿਹਲੇ। ਲਓ ਜੀ, ਮੱਝਾਂ ਚੋ ਲਈਆਂ ਨੇ ਤੇ ਹਵਾ ਚੱਲ ਪਈ, ਬੱਦਲ ਬਣ ਗਿਆ, ਬਾਰਿਸ਼ ਹੋ ਰਹੀ ਆ ਪੂਰੀ ਯਾਰ, ਹਨੇਰੀ ਚੱਲੀ ਆ, ਬਾਰਿਸ਼ ਵੀ ਹਲਕੀ ਹਲਕੀ ਪੈਣ ਦੀ, ਪਿੱਛੇ ਹੋਰ ਵੀ ਜ਼ਿਆਦਾ ਬਾਰਿਸ਼ ਆਉਣ ਡਈ ਆ। ਤੇ ਹੁਣ ਜਿਹੜਾ ਪੱਠੇ ਪੁੱਠੇ ਵੱਢਣੇ ਆ, ਵੇਖੋ ਹੁਣ ਕਿਸ ਤਰ੍ਹਾਂ ਵੱਢਦੇ ਆ। ਤੇ ਸ਼ੋਰ ਦੀ ਆਵਾਜ਼ ਵੀ ਬੜੀ ਆਉਂਦੀ ਆ। ਤੇ ਹੁਣ ਜਿਹੜਾ ਅੱਗੇ ਕੰਮ ਆ ਉਹ ਆਪਾਂ ਵਧਾਵਾਂਗੇ। ਹੋ ਸਕਦਾ ਕਿ ਵੀਡੀਓ ਨਾ ਵੀ ਬਣੇ, ਪਰ ਕੋਸ਼ਿਸ਼ ਕਰਾਂਗੇ ਕਿ ਵਲੌਗ ਅੱਗੇ ਜ਼ਰੂਰ ਕੰਟੀਨਿਊ ਕਰੀਏ। ਤੇ ਮੌਸਮ ਵੀ ਖਰਾਬ ਹੋ ਗਿਆ, ਜਿਹੜਾ ਨਾ ਪੱਠੇ ਵੱਢਣੇ ਵੀ ਆ ਤੇ ਉਸ ਟਾਈਮ ਜਿਹੜਾ ਮੋਬਾਈਲ ਕੋਲ ਨਹੀਂ ਵੀ ਰੱਖ ਸਕਦੇ। ਸੋ ਵਧਦੇ ਹਾਂ ਅੱਗੇ, ਵੇਖਦੇ ਹਾਂ ਕੀ ਬਣਦਾ। ਹਾਂ ਬਈ, ਕੀ ਕਰ ਰਹੇ ਹੋ? ਹੈਂ, ਹਵਾ ਚੱਲਦੀ ਪਈ ਏ, ਬਾਰਿਸ਼ ਹੋਈ ਏ। ਅੱਛਾ, ਸਕੂਨ ਕਰ ਜੋ ਤੁਸੀਂ ਨਹੀਂ ਕਰਦਾ ਸਕੂਨ ਕਿਉਂ? ਤੇ ਜਾਓ ਖੇਡੋ। ਤੇ ਜਨਾਬ ਬਾਲ ਜਿਹੜੇ ਨਾ ਫੁੱਲ ਇੰਜੋਏ ਕਰ ਰਹੇ ਮੌਸਮ। ਹੈਂ, ਕਿੱਧਰ ਨੂੰ, ਕਿੱਧਰ ਫਿਰਨ ਤੁਰਨ ਚੱਲੇ ਨੇ ਹੁਣ। ਇਹਨਾਂ ਦਾ ਇਹੋ ਹੀ ਕੰਮ ਹੈ ਸਾਰੀ ਦਿਹਾੜੀ। ਲਓ ਜੀ, ਬਾਰਿਸ਼ ਕਾਫੀ ਜ਼ਿਆਦਾ ਹੋ ਗਈ ਸੀ, ਸੋ ਵਲੋਗ ਅੱਗੇ ਕੰਟੀਨਿਊ ਨਹੀਂ ਕਰ ਸਕੇ। ਦੇਖ ਲਓ ਤੁਸੀਂ, ਪਾਣੀ ਖਲੋਤਾ। ਤੇ ਹੁਣ ਜਾ ਕੇ ਮੌਸਮ ਥੋੜਾ ਸਾਫ਼ ਹੋਇਆ, ਚੰਨ ਵੀ ਨਿਕਲ ਆਇਆ ਤੇ ਇਧਰ ਪਾਣੀ ਹਰ ਪਾਸੇ। ਸੋ ਵਲੋਗ ਕੰਟੀਨਿਊ ਨਹੀਂ ਕਰ ਸਕੇ, ਸੋ ਇਸ ਲਈ ਮਾਜ਼ਰਤ। ਇਨਸ਼ਾਅੱਲਾ ਕੱਲ੍ਹ ਤੋਂ ਆਪਾਂ ਕਰਾਂਗੇ ਫਿਰ ਨਵਾਂ ਵਲੋਗ ਸ਼ੁਰੂ। ਤੇ ਵਲੋਗ ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।